ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਵਾਲੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਸਪੈਸ਼ਲ ਫੈਬਰਿਕ ਆ ਇਹ, ਜਿਹੜਾ ਆਪਣਾ ਇਸ ਸਮਰ ਦੇ ਵਿੱਚ ਫੁੱਲ ਟ੍ਰੈਂਡ ਦੇ ਵਿੱਚ ਆ, ਤਾਂ ਆਪਾਂ ਉਹ ਲੈ ਕੇ ਆਏ ਆ ਤੁਹਾਡੇ ਲਈ, ਆਪਾਂ ਸ਼ੇਅਰ ਕਰਦੇ ਆ ਤੁਹਾਡੇ ਨਾਲ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ 7889148238, ਇਹ ਆਪਣਾ WhatsApp number ਹੈ। ਤੁਹਾਨੂੰ ਇਹਨਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਣਾ ਆ ਗਿਆ ਜੀ ਫਸਟ। ਇਹ ਜਿਹੜਾ ਫੈਬਰਿਕ ਹੈ ਸਮਰ ਦੇ ਅਕੋਰਡਿੰਗ ਇਹ ਮਤਲਬ ਫੁੱਲ ਟ੍ਰੈਂਡ ਦੇ ਵਿੱਚ ਹੈ ਇਸ ਵਾਰ, ਇੱਕ ਅਲੱਗ ਜਿਹੀ ਮਤਲਬ ਪੈਟਰਨ ਆ ਇਹ। ਹਾਂਜੀ, ਇਹ ਥੋੜਾ ਹਟ ਕੇ ਕਨਸੈਪਟ ਹੈ, ਕਾਂਥਾ ਵਰਕ ਆਉਂਦਾ ਇਹ ਇਦਾਂ ਹੀ। ਜਿੱਦਾਂ ਆਪਣੀ ਕੋਲ ਵਾਈਟ ਬਾਟਮ ਹੁੰਦੀ ਹੈ ਤਾਂ ਆਪਾਂ ਵਾਈਟ ਬਾਟਮ ਦੇ ਨਾਲ ਇਹਨੂੰ ਸ਼ਰਟ ਤੇ ਦੁਪੱਟਾ ਸੇਮ ਰੱਖ ਸਕਦੇ ਹਾਂ, ਕੱਲੀ ਸ਼ਰਟ ਬਣਾ ਸਕਦੇ ਹਾਂ, ਇਹ ਤੁਹਾਡੀ ਚੁਆਇਸ ਆ। ਇਹਦੇ ਵਿੱਚ ਹੈਂਡ ਦਾ ਟੱਚ ਵੀ, ਸਿੱਪੀ ਦਾ ਟੱਚ ਆ ਜਾਂਦਾ, ਠੀਕ ਹੈ ਜੀ। ਬਹੁਤ ਹੀ ਪਿਆਰੇ ਜਿਹੇ ਤੇ ਅਲੱਗ ਜਿਹੇ ਕਨਸੈਪਟ ਦੇ ਇਹ ਆਪਣੀ ਇਸ ਸਮਰ ਦੇ ਵਿੱਚ ਫੁੱਲ ਟ੍ਰੈਂਡ ਦੇ ਵਿੱਚ ਇਹ ਫੈਬਰਿਕ ਹੈ, ਠੀਕ ਹੈ ਜੀ। ਤੇ ਬਿਲਕੁਲ ਸੌਫਟ ਰਹੂਗਾ, ਪਿਓਰ ਚੰਦੇਰੀ ਹੈ ਇਹ, ਬਿਲਕੁਲ ਸੌਫਟ ਫੈਬਰਿਕ ਰਹੂਗਾ। ਤੇ ਬਾਟਮ ਤੁਹਾਡੀ ਚੁਆਇਸ ਹੈ ਜੀ, ਤੁਸੀਂ ਇਹਦੇ ਨਾਲ ਪਲੇਨ ਬੇਸ ਕਲਰ ਦੀ ਮਤਲਬ ਚੰਦੇਰੀ 'ਚ ਵੀ ਕਰਵਾ ਸਕਦੇ ਹੋ ਤੇ ਕਾਟਨ 'ਚ ਲੈ ਸਕਦੇ ਹੋ, ਵਾਈਟ ਲੈ ਸਕਦੇ ਹੋ, ਸੇਮ ਲੈ ਸਕਦੇ ਹੋ, ਇਹ ਆਪਣੀ ਚੁਆਇਸ ਆ। ਇਹਦੇ ਵਿੱਚ ਆਪਣੇ ਕੋਲ ਇੱਕ ਇਹ ਕਲਰ ਹੋ ਗਿਆ ਜੀ ਤੇ ਸੈਕਿੰਡ ਕਲਰ ਆਪਣੇ ਕੋਲ ਇਹ ਆ ਜਾਂਦਾ ਸੇਮ ਪੈਟਰਨ ਦੇ ਵਿੱਚ। ਇਹ ਵੀ ਬੜਾ ਪਿਆਰਾ ਜਿਹਾ ਸਕਿਨ ਬੇਸ ਜਿਹਾ ਕਲਰ ਆ, ਤੁਸੀਂ ਦੇਖ ਸਕਦੇ ਹੋ ਕਲਰ ਇਹ ਵੀ ਬਹੁਤ ਪਿਆਰਾ, ਠੀਕ ਹੈ ਜੀ। ਸੇਮ ਡਿਜ਼ਾਈਨ ਰਹੂਗਾ, ਕਲਰ ਇਹ ਵੀ ਬਹੁਤ ਪਿਆਰਾ ਹੈ। ਮੀਨਸ ਪੇਸਟਲ ਜਿਹੇ ਸ਼ੇਡ ਨੇ ਸਾਰੇ ਸਮਰ ਦੇ ਅਕੋਰਡਿੰਗ। ਆਪਣੇ ਵਰਕ ਵਾਲੇ suit, ਪ੍ਰਿੰਟ suit, ਇਹਨਾਂ ਚੀਜ਼ਾਂ ਨਾਲੋਂ ਹਟ ਕੇ ਇਹ ਥੋੜਾ ਨਿਊ ਕਨਸੈਪਟ ਆ ਜਾਂਦਾ, ਠੀਕ ਹੈ ਜੀ। ਤੇ ਇਹਦੇ ਵਿੱਚ ਥਰਡ ਆ ਗਿਆ ਇਹ, ਇਹ ਥੋੜਾ ਹੈਵੀ ਡਿਜ਼ਾਈਨ ਆ ਜਾਂਦਾ, ਮੈਂ ਤੁਹਾਨੂੰ ਇਹ ਵੀ ਦਿਖਾਉਂਦੀ ਹਾਂ। ਇਹ ਆ ਗਿਆ ਜੀ ਥੋੜਾ ਫੁੱਲ ਵਰਕ ਆ ਇਸ ਸ਼ਰਟ ਦੇ ਵਿੱਚ, ਗ੍ਰੇ, ਲਾਈਟ ਜਿਹਾ ਗ੍ਰੇ ਕਲਰ ਆ, ਬਿਲਕੁਲ ਲਾਈਟ ਜਿਹਾ ਗ੍ਰੇ ਕਲਰ ਹੈ। ਇਹਦੇ ਪੂਰੇ ਫਰੰਟ ਬੈਕ ਸ਼ਰਟ ਤੇ ਇਦਾਂ ਕੰਮ ਆਊਗਾ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਹ ਵੀ ਕਨਸੈਪਟ ਹੈ। ਇਹਦੇ ਨਾਲ ਆਪਾਂ ਬੇਸ ਕਲਰ ਦੀ ਬਾਟਮ ਰੱਖਾਂਗੇ ਇਦਾਂ ਹੀ, ਤਾਂ ਬਹੁਤ ਪਿਆਰੀ ਲੱਗੂਗੀ। ਐਜ਼ ਇਹਨੂੰ ਆਪਾਂ ਦੁਪੱਟਾ ਵੀ ਯੂਜ਼ ਕਰ ਸਕਦੇ ਹਾਂ, ਦੁਪੱਟਾ ਵੀ ਇਹ ਬਹੁਤ ਪਿਆਰਾ ਲੱਗੂਗਾ ਜੇ ਆਪਾਂ ਇਹਨੂੰ ਇਦਾਂ ਦੁਪੱਟਾ ਰੱਖਾਂਗੇ ਪਲੇਨ suit ਦੇ ਨਾਲ, ਠੀਕ ਹੈ ਜੀ। ਇਦਾਂ ਫੁੱਲ ਵਰਕ ਹੈ ਇਹਦੇ ਵਿੱਚ ਹੈਵੀ। ਜੇ ਆਪਾਂ ਇਹਦੀ ਸ਼ਰਟ ਵੀ ਕਰਾਂਗੇ ਤਾਂ ਫਰੰਟ ਬੈਕ ਕੰਮ ਆਊਗਾ ਐਂਡ ਦੁਪੱਟਾ ਵੀ ਰੱਖ ਸਕਦੇ ਹਾਂ ਆਪਾਂ। ਇਹ ਵੀ ਆਪਣੀ ਵਾਈਟ ਆਫ ਵਾਈਟ ਬਾਟਮ ਨਾਲ ਚੱਲ ਸਕਦੀ ਆ। ਜੇ ਤੁਹਾਡੇ ਕੋਲ ਜਿੱਦਾਂ ਹੁਣ ਬਾਟਮ ਹੁੰਦੀ ਆ ਤਾਂ ਆਪਾਂ ਇਹਨੂੰ ਸ਼ਰਟ ਰੈਡੀ ਕਰਵਾ ਸਕਦੇ ਹਾਂ, ਬਟ ਬੇਸ ਕਲਰ ਵੀ ਜੇ ਇਹਦੇ ਨਾਲ ਆਪਾਂ ਬਾਟਮ ਰੱਖਾਂਗੇ ਤਾਂ ਬਹੁਤ ਜ਼ਿਆਦਾ ਪਿਆਰੀ ਲੱਗੂਗੀ। ਬੇਸ ਕਲਰ ਦਾ ਤੁਸੀਂ suit ਰੱਖ ਕੇ ਇਹਨੂੰ ਦੁਪੱਟਾ ਵੀ ਰੱਖ ਸਕਦੇ ਹੋ, ਇਹਦੇ ਨਾਲ ਆਫ ਵਾਈਟ suit ਰੱਖ ਕੇ ਵੀ ਦੁਪੱਟਾ ਰੱਖ ਸਕਦੇ ਹੋ, ਇਹ ਆਪਣੀ ਚੁਆਇਸ ਦੇ ਅਕੋਰਡਿੰਗ ਹੋਊਗਾ। ਇਹਦਾ ਵਰਕ ਤੁਸੀਂ ਦੇਖ ਸਕਦੇ ਹੋ, ਇਦਾਂ ਨਹੀਂ ਕਿ ਇਹਨੂੰ ਆਪਾਂ ਜਿੱਦਾਂ ਮਰਜ਼ੀ ਵਾਸ਼ ਕਰੀਏ। ਇਹਦੇ ਵਿੱਚ ਹੈਂਡ ਦਾ ਟੱਚ ਆ ਜਾਂਦਾ, ਸਿੱਪੀ ਦਾ ਕੰਮ ਵੀ ਆ, ਠੀਕ ਹੈ ਜੀ। ਇਹ ਪੂਰੀਆਂ ਹੈਂਡਮੇਡ ਨੇਗੀਆਂ ਤੇ ਬਹੁਤ ਹੀ ਪਿਆਰਾ ਜਿਹਾ ਇਹ ਫੈਬਰਿਕ ਰਹੂਗਾ ਪਿਓਰ ਚੰਦੇਰੀ ਦੇ ਉੱਪਰ। ਇਹ ਤੁਹਾਡੀ ਚੋਇਸ ਹੈ ਕਿ ਤੁਸੀਂ ਇਹਨੂੰ ਕਿੱਦਾਂ ਰੈਡੀ ਕਰਾਉਣਾ ਚਾਹੁੰਦੇ ਹੋ, ਕਿਉਂਕਿ ਕਾਫੀ ਜਣਿਆਂ ਦਾ ਸੀਗਾ ਕੁਐਸਚਨ ਵੀ ਕੁਝ ਇਦਾਂ ਦਾ ਲੈ ਕੇ ਆਓ ਜੋ ਅੱਜਕੱਲ ਟ੍ਰੈਂਡ ਦੇ ਵਿੱਚ ਹੈ। ਇਹ ਆਪਣੇ ਫੁੱਲ ਟ੍ਰੈਂਡ ਦੇ ਵਿੱਚ ਰਹਿਣ ਵਾਲੇ ਫੈਬਰਿਕ ਨੇ ਜੀ। ਇਹ ਇਸ ਸਮਰ ਦੇ ਸੁਪਰ ਹਿੱਟ ਚੱਲ ਰਿਹਾ ਇਹ। ਠੀਕ ਹੈ ਜੀ, ਇਹ ਆ ਗਏ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਹੈਗਾ ਜੀ ਜਾਰਜਟ ਦੇ ਉੱਪਰ, ਜਾਰਜਟ ਫੈਬਰਿਕ। ਇਹ ਵੀ ਤੁਸੀਂ ਟਿਸਟਾ ਦਾ ਸੂਟ ਰਹੂਗਾ ਜੀ, ਇਹ ਦੇਖ ਸਕਦੇ ਹੋ। ਪਿਓਰ ਜਾਰਜਟ ਫੈਬਰਿਕ ਹੈ ਜੀ। ਕਲਰ ਬਹੁਤ ਹੀ ਪਿਆਰਾ ਇਹਦਾ ਵੀ। ਇਹ ਵੀ ਪੂਰਾ ਹਾਈਲਾਈਟ ਕੀਤਾ ਹੋਇਆ ਹੈਂਡ ਦਾ ਟੱਚ ਦੇ ਕੇ, ਬੇਸ ਕਲਰ ਦੀ ਸਿੱਪੀ ਦੇ ਨਾਲ ਇਦਾਂ ਹਾਈਲਾਈਟ ਆ ਪੂਰੀ ਸ਼ਰਟ। ਇਹ ਜਿੱਦਾਂ ਸਮਰ ਦੇ ਵਿੱਚ ਇਹਨੂੰ ਆਪਾਂ ਪਾਰਟੀ ਵੇਅਰ ਯੂਜ਼ ਕਰ ਸਕਦੇ ਹਾਂ। ਪੂਰਾ ਹਾਈਲਾਈਟ ਕੀਤਾ ਹੋਇਆ ਇਦਾਂ ਵਿੱਚ। ਠੀਕ ਹੈ ਜੀ। ਕਰੇਪ ਦੀ ਰਹੂਗੀ ਜੀ ਇਹਦੇ ਨਾਲ ਬਾਟਮ ਐਂਡ ਜਾਰਜਟ ਦਾ ਹੀ ਦੁਪੱਟਾ ਰਹੂਗਾ, ਕਿਉਂਕਿ ਇਹ ਪਹਿਲਾਂ ਆਪਾਂ ਸੂਟ ਤੁਹਾਨੂੰ ਦਿਖਾਏ ਸੀ ਜਿਹੜੇ ਕਾਫੀ ਪਸੰਦ ਕੀਤੇ, ਉਹ ਆਪਣੇ ਸਾਰੇ ਸੂਟ ਸੋਲਡ ਆਊਟ ਹੋ ਚੁੱਕੇ ਆ। ਬਟ ਜੇ ਕਿਸੇ ਨੂੰ ਚਾਹੀਦਾ ਹੋਵੇਗਾ ਤਾਂ ਉਹ ਸੇਮ ਮਿਲ ਜਾਣਗੇ। ਇਹ ਵੀ ਆਪਣਾ ਆਰਡਰ ਦਾ ਹੀ ਪੀਸ ਆ, ਬਟ ਇਹ ਤੁਹਾਨੂੰ ਸੇਮ ਮਿਲ ਜੂਗਾ ਇਦਾਂ। ਇਹ ਦੁਪੱਟਾ ਜਾਰਜਟ ਦਾ ਬਿਲਕੁਲ ਸੌਫਟ, ਸਮਰ ਦੇ ਅਕੋਰਡਿੰਗ ਦੁਪੱਟਾ ਰਹੂਗਾ। ਦੁਪੱਟੇ ਤੇ ਇਦਾਂ ਕਾਰਨਰ ਦੇ ਉੱਪਰ ਪ੍ਰਿੰਟ ਆ ਜਾਊਗਾ, ਵਿੱਚ ਬੂਟੀ ਆ ਜਾਂਦੀ ਹੈ। ਕਲਰ ਬਹੁਤ ਪਿਆਰਾ ਹੈ। ਠੀਕ ਹੈ ਜੀ। ਦੁਪੱਟਾ ਸੂਟ ਪਿਓਰ ਜਾਰਜਟ ਦੇ ਵਿੱਚ, ਕਰੇਪ ਦੀ ਬਾਟਮ, ਜਾਰਜਟ ਦਾ ਸ਼ਰਟ ਐਂਡ ਦੁਪੱਟਾ ਰਹੂਗਾ। ਇਹਦੇ ਵੀ ਫਰੰਟ ਬੈਕ ਹੀ ਹਾਈਲਾਈਟ ਕੀਤਾ ਹੋਇਆ। ਠੀਕ ਹੈ ਜੀ। ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਫੈਬਰਿਕ ਵੀ ਇਸ ਵਾਰ ਸੁਪਰ ਹਿੱਟ ਚੱਲ ਰਿਹਾ। ਕ੍ਰਸ਼ ਦੇ ਵਿੱਚ ਆ ਜਾਂਦਾ, ਟਿਸਟਾ ਬ੍ਰਾਂਡ ਦਾ ਰਹੂਗਾ ਜੀ ਤੇ ਕ੍ਰਸ਼ ਕਾਟਨ, ਬਹੁਤ ਪਿਆਰਾ ਜਿਹਾ ਫੈਬਰਿਕ ਹੈ ਇਹ। ਇਹ ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰਾ ਸਕਦੇ ਹੋ। ਇਹ ਆ ਗਿਆ ਆਪਣਾ ਨੈਕਸਟ ਪ੍ਰਿੰਟ। ਹਾਂਜੀ, ਬਾਕੀ ਆਪਾਂ ਨੇ ਪ੍ਰਿੰਟ ਸੂਟ ਨੂੰ ਡਿਜ਼ਾਈਨ ਵੀ ਕੀਤਾ ਵਰਕ ਕਰਕੇ ਤੇ ਲਾਸਟ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸੂਟ ਵੀ ਡਿਜ਼ਾਈਨ ਕਿੱਦਾਂ ਡਿਜ਼ਾਈਨ ਕੀਤਾ ਆਪਾਂ। ਸੇਮ ਫੈਬਰਿਕ ਰਹੂਗਾ ਜੀ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ ਜਾਂਦਾ, ਆਪਾਂ ਕਹਿ ਸਕਦੇ ਪਿਸਤਾ ਜਿਹੀ ਟੋਨ, ਜਿੱਦਾਂ ਆਪਾਂ ਇਹਨੂੰ ਕਹਿ ਸਕਦੇ ਲਾਈਟ ਜਿਹਾ ਅੰਗੂਰੀ ਕਲਰ। ਸਮਰ ਦਾ ਕਲਰ ਬਹੁਤ ਹੀ ਪਿਆਰਾ, ਪ੍ਰਿੰਟ ਵੀ ਬਹੁਤ ਪਿਆਰਾ ਜੀ ਇਹ। ਇਹ ਆ ਗਿਆ ਟਿਸਟਾ ਦਾ ਹੀ ਆ ਗਿਆ ਸੂਟ। ਇਹ ਵੀ ਟਿਸਟਾ ਬ੍ਰਾਂਡ ਦੇ ਹੀ ਸਾਰੇ ਰਹਿਣਗੇ ਜੀ ਆਪਣੇ ਸੂਟ, ਕਿਉਂਕਿ ਇਹ ਫੈਬਰਿਕ ਬਿਲਕੁਲ ਇਹਦੀ ਕੋਈ ਸ਼ਿਕਾਇਤ ਨਹੀਂ, ਕੋਈ ਖਰਾਬ ਨਹੀਂ ਹੁੰਦਾ, ਕੋਈ ਕੁਝ ਨਹੀਂ। ਤੇ ਇਹਦੇ ਵਿੱਚ ਦੇਖੋ ਤੁਸੀਂ, ਪ੍ਰਿੰਟ ਬਹੁਤ ਪਿਆਰਾ ਹੈ। ਪ੍ਰਿੰਟ ਨਾਲ ਆਪਾਂ ਇਹਨੂੰ ਹਾਈਲਾਈਟ ਵੀ ਕਰ ਸਕਦੇ ਹਾਂ ਵਰਕ ਵਗੈਰਾ ਦੇ ਕੇ। ਇਹਦੇ ਨਾਲ ਪਲੇਨ ਬਾਟਮ, ਕ੍ਰਸ਼ ਹੀ ਬਾਟਮ ਰਹੂਗੀ, ਫੈਬਰਿਕ ਕ੍ਰਸ਼ ਦਾ ਹੀ ਹੈ। ਠੀਕ ਹੈ ਜੀ।
ਕਲਰ ਇਹ ਵੀ ਬਹੁਤ ਪਿਆਰਾ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਾਕੀ ਆਪਣੇ ਰੈਡੀ ਹੋਣੇ ਆ ਸਾਰੇ। ਆਪਾਂ ਇਹਨਾਂ ਨੂੰ ਹਾਈਲਾਈਟ ਕਰਕੇ, ਵਰਕ ਕਰਕੇ, ਫੁੱਲ ਮਤਲਬ ਬੁਟੀਕ ਸਟਾਈਲ suit ਇਹਨਾਂ ਨੂੰ ਆਪਾਂ ਰੈਡੀ ਕਰਾਂਗੇ। ਠੀਕ ਹੈ ਜੀ, ਇਹ ਆ ਗਿਆ ਸੈਕਿੰਡ ਕਲਰ ਇਹਦੇ ਵਿੱਚ ਐਂਡ ਇਹ ਆ ਜਾਂਦਾ ਜੀ ਇਹਦੇ ਵਿੱਚ ਥਰਡ ਕਲਰ। ਪਿਆਰਾ ਜਿਹਾ ਕਲਰ ਆ, ਗ੍ਰੇ ਕਲਰ ਆ ਜਾਂਦਾ। ਇਹ ਵੀ ਕ੍ਰਸ਼ ਕਾਟਨ ਹੈ। ਪ੍ਰਿੰਟ ਇਹਦਾ ਵੀ ਬਹੁਤ ਪਿਆਰਾ। ਇਹਦੇ ਨਾਲ ਬਾਟਮ ਆ ਜਿਹੜੀ, ਇਹਦੇ ਵਿੱਚ ਛੋਟੀ ਬੂਟੀ ਆ ਜਾਂਦੀ ਹੈ ਬਾਟਮ ਦੇ ਵਿੱਚ। ਤੁਸੀਂ ਚੈੱਕ ਕਰੋ, ਇੱਦਾਂ ਇਹਦੇ ਵਿੱਚ ਬੂਟੀ ਹੈ ਬਾਟਮ 'ਚ। ਠੀਕ ਹੈ ਜੀ, ਕਲਰ ਇਹ ਵੀ ਬਹੁਤ ਪਿਆਰਾ। ਮੈਂ ਸਾਰੇ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕਾਲ ਆ ਰਹੀਆਂ ਸੀ ਕਿ ਤੁਸੀਂ ਫੈਬਰਿਕ ਨਵਾਂ ਲੈ ਕੇ ਆਓ ਕਿ ਇਸ ਵਾਰ ਸਮਰ 'ਚ ਕੀ ਚੱਲ ਰਿਹਾ ਨਵਾਂ। ਹਾਂਜੀ, ਇਹ ਸਾਰੇ ਇਸ ਵਾਰ ਸਮਰ ਦੇ ਟ੍ਰੈਂਡ ਦੇ ਵਿੱਚ, ਫੁੱਲ ਟ੍ਰੈਂਡ 'ਚ ਚੱਲ ਰਹੇ ਨੇ ਫੈਬਰਿਕ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਠੀਕ ਹੈ ਜੀ, ਤੇ ਨੈਕਸਟ ਆ ਜਾਂਦਾ ਇਹ ਪ੍ਰਿੰਟ। ਸਾਰੇ ਹੀ ਇੱਕ ਤੋਂ ਇੱਕ ਨੇ ਜੀ ਇਹ ਫੈਬਰਿਕ ਦੇ ਵਿੱਚ। ਇਹ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਆ ਇਹ ਵੀ। ਇਦਾਂ ਕਲਰ ਹੀ ਬਹੁਤ ਪਿਆਰਾ। ਬਾਕੀ ਫੈਬਰਿਕ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਮਲਾਈ ਵਰਗਾ ਫੈਬਰਿਕ ਹੈ। ਇਹਨੂੰ ਆਪਾਂ ਕਹਿ ਸਕਦੇ ਹਾਂ ਜਿੱਦਾਂ ਬਟਰ ਕਾਟਨ ਹੁੰਦੀ ਸੀ, ਉਦਾਂ ਦਾ ਫੈਬਰਿਕ ਹੈ ਇਹ, ਕਿਉਂਕਿ ਇਹ ਟਿਸਟਾ ਦਾ ਪਿਓਰ ਦਾ ਫੈਬਰਿਕ ਹੈ, ਕਿਉਂਕਿ ਇਹਦੇ ਵਿੱਚ ਵੀ ਕਾਫੀ ਬ੍ਰਾਂਡ ਦੇ ਆਉਂਦੇ ਆ। ਠੀਕ ਹੈ ਜੀ, ਟਿਸਟਾ ਬ੍ਰਾਂਡ ਦਾ ਫੈਬਰਿਕ ਨੰਬਰ 1 ਹੁੰਦਾ, ਜਿਹੜੇ ਯੂਜ਼ ਕਰਦੇ ਆ ਉਹਨਾਂ ਨੂੰ ਪਤਾ ਹੀ ਆ। ਹੁਣ ਤੁਸੀਂ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਪਿਆਰਾ। ਇਹਨੂੰ ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ, ਇਹਦੇ ਨਾਲ ਲਾਈਟ ਆਫ ਵਾਈਟ ਜੇ ਕਲਰ ਦੀ ਬਾਟਮ ਵੀ ਕਰ ਸਕਦੇ ਹੋ ਤੇ ਆਲ ਓਵਰ ਵੀ ਰੱਖ ਸਕਦੇ ਹੋ। ਠੀਕ ਹੈ ਜੀ, ਇਹ ਆ ਗਿਆ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ। ਠੀਕ ਹੈ ਜੀ, ਇਹ ਆਪਾਂ ਵਾਈਟ ਬਾਟਮ ਨਾਲ ਰੱਖਿਆ। ਇਹ ਆਪਣੇ ਕੋਲ ਓਨਲੀ ਸ਼ਰਟ ਪੀਸ ਆ ਜੀ, ਇਹ ਸਾਰੇ ਆਪਣੇ ਸੋਲਡ ਆਊਟ ਹੋ ਚੁੱਕੇ ਆ। ਠੀਕ ਹੈ ਜੀ, ਚੈੱਕ ਕਰੋ ਤੁਸੀਂ, ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਸੇਮ ਫੈਬਰਿਕ ਰਹੂਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਰੱਖਿਆ ਆਫ ਵਾਈਟ ਬਾਟਮ ਦੇ ਨਾਲ, ਜੋ ਕਿ ਬਹੁਤ ਹੀ ਪਿਆਰਾ ਰੈਡੀ ਹੁੰਦਾ। ਤੁਸੀਂ ਕੰਮ ਵੀ ਕਰਵਾ ਸਕਦੇ ਹੋ ਤੇ ਇਦਾਂ ਵੀ ਲੇਸਿਸ ਵਗੈਰਾ ਦੀ ਡਿਜ਼ਾਈਨ ਕਰਕੇ ਰੈਡੀ ਕਰਵਾ ਸਕਦੇ ਹੋ। ਇਹ ਸਾਰੇ ਪ੍ਰਿੰਟ ਆਪਣੇ ਕ੍ਰਸ਼ ਕਾਟਨ ਦੇ ਵਿੱਚ ਦੇ ਆ ਗਏ ਜੀ। ਤੇ ਨੈਕਸਟ ਆ ਜਾਂਦਾ ਆਪਣਾ ਇਹ ਵਾਲਾ। ਇਹ ਫੈਬਰਿਕ ਹੈਗਾ ਜੀ ਲਿਲਨ ਦੇ ਵਿੱਚ। ਕਲਰ ਇਹ ਵੀ ਬਹੁਤ ਪਿਆਰਾ ਜੀ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਮਤਲਬ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ, ਫੈਬਰਿਕ ਚੈੱਕ ਕਰੋ ਤੁਸੀਂ, ਇਹ ਵੀ ਸੌਫਟ ਦੇ ਵਿੱਚ। ਲੀਲਨ ਇੱਕ ਹੁੰਦੀ ਹੈ ਬਹੁਤ ਖੜੀ ਖੜੀ, ਉਦਾਂ ਦਾ ਫੈਬਰਿਕ ਨਹੀਂ ਹੈ। ਠੀਕ ਹੈ ਜੀ, ਸ਼ਰਟ ਰਹੂਗੀ, ਇਹਦੀ ਰਹੂਗੀ ਬਾਟਮ। ਬਾਟਮ ਦੇ ਵਿੱਚ ਵੀ ਤੁਸੀਂ ਚੈੱਕ ਕਰੋ, ਸੈਲਫ ਹੈ ਇਹਦੇ ਵਿੱਚ, ਇੱਦਾਂ ਪੂਰੀ ਬਾਟਮ ਦੇ ਵਿੱਚ ਸੈਲਫ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਇਹਦਾ ਵੀ। ਇਹਦੇ ਉੱਪਰ ਆਪਾਂ ਜਿੱਦਾਂ ਲਾਈਟ ਕਲਰ ਦਾ ਕੰਮ ਕਰਾਂਗੇ, ਬਾਟਮ ਤੇ ਕਰ ਸਕਦੇ ਹਾਂ, ਸ਼ਰਟ ਤੇ ਕਰ ਸਕਦੇ ਹਾਂ, ਤਾਂ ਬਹੁਤ ਹੀ ਪਿਆਰਾ ਜਿਹਾ ਆਪਣਾ ਇਹ suit ਰੈਡੀ ਹੋਊਗਾ। ਠੀਕ ਹੈ ਜੀ, ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ ਇਹਦੀ ਵੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਫੈਬਰਿਕ।
ਇਹ ਹੈਗਾ ਜੀ ਪਿਓਰ ਜਾਰਜੱਟ ਦੇ ਉੱਪਰ। ਇਹਨੂੰ ਵੀ ਤੁਸੀਂ ਇਦਾਂ ਸਕਿਨ ਜੀ ਬਾਟਮ ਨਾਲ ਕਰ ਸਕਦੇ ਹੋ, ਸ਼ਰਟ ਵੀ ਤੇ ਆਲ ਓਵਰ ਵੀ ਰੈਡੀ ਕਰਵਾ ਸਕਦੇ ਹੋ। ਬਾਕੀ ਇਹ suit ਬਹੁਤ ਜ਼ਿਆਦਾ designer ਪੀਸ ਬਣਨਗੇ ਜਦੋਂ ਆਪਾਂ ਇਹਨਾਂ ਨੂੰ ਰੈਡੀ ਕਰਾਂਗੇ ਡਿਜ਼ਾਈਨ ਕਰਕੇ, ਠੀਕ ਹੈ ਜੀ। ਮੈਂ ਓਨਲੀ ਤੁਹਾਨੂੰ ਫੈਬਰਿਕ ਹੀ ਸ਼ੇਅਰ ਕਰ ਰਹੀ ਹਾਂ। ਇਹ ਆ ਗਿਆ ਜੀ ਕਲਰ ਇਹਦਾ, ਮਤਲਬ ਮਜੰਟਾ ਕਲਰ ਨਹੀਂ ਹੈਗਾ, ਥੋੜਾ ਓਨੀਅਨ ਜੀ ਟੋਨ ਦਾ ਸ਼ੇਡ ਆ, ਬਹੁਤ ਪਿਆਰਾ ਸ਼ੇਡ ਆ, ਜਾਰਜੱਟ ਦੇ ਉੱਪਰ ਹੈ ਜੀ। ਤੇ ਨੈਕਸਟ ਆ ਗਿਆ ਆਪਣਾ ਇਹ ਵਾਲਾ, ਇਹ ਵੀ ਜਾਰਜੱਟ ਦੇ ਉੱਪਰ ਹੀ ਰਹੂਗਾ ਇਦਾਂ। ਫੈਬਰਿਕ ਜਿਹੜਾ ਮੈਂ ਤੁਹਾਨੂੰ ਦਿਖਾਇਆ ਅੱਜ ਸਾਰਾ ਆਪਣਾ ਟਿਸਟਾ ਦਾ ਹੀ ਰਹੂਗਾ ਜੀ, ਕਿਉਂਕਿ ਫੈਬਰਿਕ ਦੇ ਨਾਲ ਆਪਣਾ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਆਪਾਂ ਇਹਨੂੰ ਜੇ ਵਰਕ ਕਰਾ ਰਹੇ ਹਾਂ, ਸਟਿਚਿੰਗ ਕਰਵਾ ਰਹੇ ਹਾਂ, ਤਾਂ ਆਪਣਾ suit ਕਾਫੀ ਕੋਸਟਲੀ ਚਲਾ ਜਾਂਦਾ। ਤਾਂ ਜੇ ਆਪਾਂ ਮਤਲਬ ਇੰਨਾ ਕੁਝ ਕਰਕੇ ਤਾਂ ਫੈਬਰਿਕ ਵਧੀਆ ਨਹੀਂ ਲਾਵਾਂਗੇ ਤਾਂ ਇੱਕ ਦੋ ਵਾਰ ਵੇਅਰ ਕਰਨ ਤੋਂ ਬਾਅਦ ਉਹ ਰੱਦੀ ਹੋ ਜਾਊਗਾ, ਤਾਂ ਕੋਈ ਫਾਇਦਾ ਨਹੀਂ ਹੋਊਗਾ, ਹਨਾ। ਤਾਂ ਇਸ ਕਰਕੇ ਆਪਾਂ ਫੈਬਰਿਕ ਹਮੇਸ਼ਾ ਕੋਸ਼ਿਸ਼ ਕਰੀਦੀ ਕਿ ਵਧੀਆ ਤੋਂ ਵਧੀਆ ਫੈਬਰਿਕ ਯੂਜ਼ ਕਰੀਏ। ਬਾਕੀ ਜਿਨ੍ਹਾਂ ਕੋਲ ਬਣ ਕੇ ਜਾਂਦੇ ਆ, ਉਹਨਾਂ ਨੂੰ ਪਤਾ ਆਪਣੇ ਫੈਬਰਿਕ ਬਾਰੇ ਸਾਰਾ। ਪ੍ਰਿੰਟ ਤੁਸੀਂ ਇਹ ਵੀ ਚੈੱਕ ਕਰੋ ਵੀ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਆ। ਜਾਰਜੱਟ ਦਾ ਵੀ ਇਦਾਂ ਕਿ ਆਪਾਂ ਇਹਨੂੰ ਸਰਦੀ ਗਰਮੀ ਵੇਅਰ ਕਰ ਸਕਦੇ ਆ, ਆਪਾਂ ਡਿਜ਼ਾਈਨ ਕਰਕੇ ਇਹਨਾਂ ਨੂੰ। ਜਿੱਦਾਂ ਮੈਂ ਵੇਅਰ ਕੀਤੀ ਹੋਈ ਹੈ ਵੀ ਮੇਰੀ, ਦੇਖੋ ਤੁਸੀਂ, ਜਾਰਜੱਟ ਦੀ ਸ਼ਰਟ ਹੈ, ਤਾਂ ਆਪਾਂ ਇਹਨੂੰ ਇਦਾਂ ਪੈਚ ਲਗਾ ਕੇ ਡਿਜ਼ਾਈਨ ਕੀਤਾ ਹੋਇਆ। ਇਹਦਾ ਘੇਰਾ ਸਲੀਵਸ ਦੇ ਉੱਪਰ ਇਦਾਂ ਆਪਾਂ ਇਹਨੂੰ ਡਿਜ਼ਾਈਨ ਕਰ ਸਕਦੇ ਹਾਂ, ਠੀਕ ਹੈ ਜੀ। ਆਪਾਂ ਇੱਕ ਵਰਕ ਵੀ ਕੀਤਾ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੁਸੀਂ ਚੈੱਕ ਕਰੋ। ਆਪਾਂ ਇਹਨੂੰ ਔਰਗੈਂਜ਼ਾ ਦਾ ਪੈਚ ਲਗਾ ਕੇ, ਪਿਓਰ ਔਰਗੈਂਜ਼ਾ ਦਾ ਆਪਾਂ ਨੂੰ ਪੈਚ ਦਿੱਤਾ ਤੇ ਫੈਬਰਿਕ ਦੇ ਵਿੱਚੋਂ ਹੀ ਆਪਾਂ ਕਲਰ ਲੈ ਕੇ ਤੁਸੀਂ ਦੇਖ ਸਕਦੇ ਹੋ, ਜਿੱਦਾਂ ਪਿੰਕ ਹੋ ਗਿਆ, ਠੀਕ ਹੈ ਜੀ, ਪਰਪਲ ਹੋ ਗਿਆ, ਸਾਰੇ ਸ਼ੇਡ ਆਪਾਂ ਇਹਦੇ ਵਿੱਚ ਦੇ ਕੇ ਐਦਾਂ ਔਰਗੈਂਜ਼ਾ ਦਾ ਪੈਚ ਲਗਾ ਕੇ ਇਹਨੂੰ ਆਪਾਂ ਵਰਕ ਦਿੱਤਾ ਹੋਇਆ। ਘੇਰੇ ਤੇ ਹੈਵੀ ਕੰਮ ਆ ਜਾਂਦਾ ਘੇਰੇ ਤੇ। ਬਾਕੀ ਜਦੋਂ ਇਹ ਰੈਡੀ ਹੋਊਗਾ, ਪ੍ਰੋਪਰ ਲੁੱਕ ਇਹਦੀ ਫੇਰ ਹੀ ਪਤਾ ਲੱਗੂਗੀ ਇਦਾਂ, ਠੀਕ ਹੈ ਜੀ। ਇਹ ਆ ਗਿਆ ਇਹਦਾ ਘੇਰੇ ਤੇ ਕੰਮ। ਇਹ ਐਕਚੁਅਲੀ ਆਪਣਾ ਵਿਦਆਊਟ ਸਟਿਚਿੰਗ ਜਾਣਾ, ਕਿਉਂਕਿ ਸਟਿਚਿੰਗ ਲਈ ਆਪਾਂ ਨੂੰ ਟਾਈਮ ਚਾਹੀਦਾ ਹੁੰਦਾ ਜੀ, ਠੀਕ ਹੈ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ, ਸੇਮ ਹੀ ਆਪਾਂ ਸਲੀਵਸ ਤੇ ਕੰਮ ਕੀਤਾ ਹੋਇਆ ਇਦਾਂ ਪੈਚ ਲਗਾ ਕੇ। ਜਦੋਂ ਇਹ ਰੈਡੀ ਹੋਇਆ suit ਤਾਂ ਤੁਸੀਂ ਇਹਦੀ ਗ੍ਰੇਸ ਬਹੁਤ ਅਲੱਗ ਹੋਊਗੀ। ਇਦਾਂ ਸਲੀਵਸ ਆ ਗਈ, ਠੀਕ ਹੈ ਜੀ। ਬਹੁਤ ਪਿਆਰਾ ਲੱਗ ਰਿਹਾ ਇਹ suit. ਇਹਦੇ ਨਾਲ ਦੁਪੱਟਾ ਆਪਾਂ ਰੈਡੀ ਕਰਨਾ ਜੀ, ਟਾਈ ਐਂਡ ਡਾਈ ਦੁਪੱਟਾ ਦਵਾਂਗੇ ਆਪਾਂ ਪਿਓਰ ਚਨੌਨ ਦਾ। ਦੁਪੱਟਾ ਹਜੇ ਇਹਦੇ ਨਾਲ ਰੈਡੀ ਹੋਣਾ, ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਤੇ ਵਿਦਆਊਟ ਸਟਿਚਿੰਗ ਜਾ ਰਿਹਾ ਇਹ ਆਪਣਾ। ਇਹ ਸੀ ਜੀ ਆਪਣੀ ਅੱਜ ਵਾਲੀ ਕਲੈਕਸ਼ਨ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਪਸੰਦ ਆਊਗੀ। ਤੁਸੀਂ ਕਮੈਂਟ ਕਰਕੇ ਦੱਸਿਓ ਬਾਕੀ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਨੇ, ਸਾਨੂੰ ਐਪਰੀਸ਼ੀਏਟ ਕਰਦੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਵੀਡੀਓ ਵਾਚ ਕਰਨ ਲਈ thank you.